ਸਾਰੇ ਦੋਵੇਂ ਮੌਕੇ ਤੁਹਾਡੇ ਕੋਲ ਆ। ਚਾਹੇ ਨਾ ਬੋਟਾ ਨਾਲ ਕਰਨਾ, ਕੋਈ ਤੁਹਾਡੇ ਹੱਥ ਆ ਜਾ ਚਾਹੇ ਬੋਲੀ ਕਰਾਉਣੀ ਆ, ਚਾਹੇ ਸਰਵ ਸੰਤੀ ਕਰਾਉਣੀ ਆ। ਉਹ ਪਿੰਡ ਵਾਲੇ ਜੇ ਤੇ ਮੰਨ ਜੇ ਤੁਹਾਡੀ ਤੁਹਾਡੇ ਕਾਜਾਂ ਰਿਜੈਕਟ ਨਹੀਂ ਹੋਣਗੇ ਤੇ ਫਿਰ ਤੁਸੀਂ ਕਿਸੂਂ ਬੋਟਾ ਪਾਉਣੀ ਆ ਤੁਹਾਡੇ ਦੇ ਦੇ ਬੰਦੇ ਆ। ਕਿਤੇ ਆਪਲੇ ਹੀ ਛਾੜੂ ਵਾਲਿਆਂ ਦੇ ਕਰਕੇ ਆ ਜਾਣਾ ਤੇ ਫਿਰ ਤੇ ਤੁਹਾਨੂੰ ਪਤਾ ਹੀ ਆ ਫਿਰ ਉਹਨਾਂ ਦਾ ਹੀ ਆ ਸਾਰਾ। ਇੱਕ ਤੁਸੀਂ ਦੇਖੋ ਕੀ ਪਿੰਡ ਨਾਲ ਜਾਂ ਕਿ ਸਰਕਾਰ ਨਾਲ। ਜਦੋਂ ਪਿੰਡ ਦਾ ਆਪਣਾ ਲੋਕਰ ਚੁਣਨਾ ਕਿ ਫਿਰ ਦੁਹਾਈ ਦੋ ਕਾਰੀ ਦਾ ਜ਼ਾਇਦਲ ਹੋਣਾ ਤੇ ਆਪ ਦੀ ਸਹਿਮਤੀ ਕਰੋ ਠੀਕ ਹੈ ਜੇ ਮੈਂ ਜਵਾਬ ਦਿਆਂ ਜਵਾਬ ਤਾਂ ਕਹਾਂ ਦੱਸ ਦੇਣਾ ਨਾ ਇਹ ਨਹੀਂ ਕਿ ਬੋਲਿੰਗ ਦੇ ਤੌਰ ਤੇ ਅਜੇ ਸਰਬਸੰਤੀ ਨਾ ਬਣਾਉਣਾ ਉਹ ਵੀ ਜੋਰ ਕੇ ਲਾਉਣਾ ਹੈ ਜਿਸ ਨੂੰ ਕਿਹ ਇਹ ਬਣਾ ਸਕਦੇ ਮਾਤੜ ਨੂੰ ਬਣਾ ਦੋ ਕਿਸ ਤਗੜੇ ਨੂੰ ਬਣਾ ਦੋ ਪਹਿਲਾ ਸਰਪੰਚ ਨੂੰ ਬਣਾ ਦੋ ਕਿ ਤਾਂ ਠੀਕ ਹੈ ਤੇ ਜੇ ਮੰਤਰੀ ਨੂੰ ਕਵਾਈ ਕਰਾਉਣੀ ਆ ਤੇ ਫਿਰ ਉਸੇ ਦੇ ਚੜਾਵਾ ਚੜਨਾ ਹੀ ਦੋ ਦਿਨ ਲੋ ਇੱਥੇ ਚੜਾ ਲੋ ਪੁਲਾ ਚੈਲੰਜ ਆ ਪੁਲੀ ਜਿਹੜਾ ਆ ਜਾਣਾ ਬੋਲੀ ਉਹਦੇ ਵਿੱਚ ਪੈਸੇ ਦੇ ਕੇ ਬਣਦੇ ਆ ਚਾਚਾ ਉਹ ਦੋ ਬੈਂਕ ਬੋਲੀ ਕਰਦੇ ਕਿ ਕਿਥੇ ਟੋਕਾ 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 ਨਾ ਪਾ ਪਾ ਉਹ ਲੋੜੇ ਪੈਸੇ ਦੇ ਉਹਨਾਂ ਨੂੰ ਪਿੰਡੇ ਚ ਕਰਾਓ ਸਾਰਿਆਂ ਨੂੰ ਆਪਣੇ ਨਾਲ ਪਿੰਡ ਸਾਡੇ ਪਿੰਡ ਸਾਡੇ ਟੋਕਾ ਟੋਕਾ ਚਾਚੀ ਨਾਲ ਝਗੜਾ ਇਹ ਸਾਡੇ ਪਿੰਡ ਚੋਂ 50 ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ ਉਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚਾਇਤ ਦਾ ਉਹਨੂੰ ਚੁਣਨਾ ਆ ਜਿਹੜਾ ਕੁਸ਼ ਪਿੰਡ ਵਾਸਤੇ ਕਰੇਗਾ ਕਿ ਪਹਿਲਾ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ ਸਾਢੇ 1 300 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਗਰਦਾਸਪੁਰ ਜ਼ਿਲ੍ਹੇ ਦਾ ਟਾਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾ ਚੱਲਦੀਆਂ ਰਹੀਆਂ ਬਾਕੀ ਥੋੜਾ ਥੋੜਾ ਕਰਦੇ ਆ ਕਰਦੇ ਆ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ ਜੋ ਕਿ ਕਹਿੰਦੇ ਆ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ ਇਹ ਪਿੰਡ ਦੀ ਸਿੰਘ ਸਭਾ ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਛਕਿਆ ਸੀ ਉਹ ਕੱਲ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ ਵੱਧੀ ਘਟਦੀ 5 ਲੱਖ 50 ਲੱਖ 51 60 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ ਪਰ ਫਿਰ ਵੀ ਫਾਈਨਲ ਨਹੀਂ ਹੋਇਆ ਕੱਲ 10 ਵਜੇ ਤੱਕ ਟਾਈਮ ਆ ਜੀ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾਉਣਾ ਚਾਹੁੰਦਾ ਜਾਂ ਜਿਹੜੇ ਵੀ ਸਾਰੇ ਪਿੰਡ ਦਾ ਹਾਜ਼ਰੀ ਵਿੱਚ ਇਹ ਕੰਮ ਹੋਏਗਾ ਉਹ ਇਹ ਨਹੀਂ ਵੀ ਅੱਧੇ ਬੰਦੇ ਕਾਗਜ਼ ਢਾਖਲ ਕਰਾਉਣ ਚੱਲ ਜਾਣ ਜਾਂ ਕੋਸ਼ਿਆ ਜਿੰਨਾ ਚਿਰ ਸਾਰਾ ਪਿੰਡ ਨਹੀਂ ਇਕੱਠਾ ਹੋਏਗਾ ਕੱਲ ਦੇ 10 ਵਜੇ ਤੱਕ ਉਹਨਾਂ ਚਿਰ ਫਾਈਨਲ ਨਹੀਂ ਹੋਏਗੀ ਇਹ ਬੋਲੀ ਜਿਹੜੀ ਬੋਲੀ ਕਿਹੜੀ ਪਾਰਟੀ ਵੱਲ ਜਿਹੜੇ ਲਾਈ ਕੀ ਅੱਜ ਅੱਜ ਅੰਜੇ ਆਦੀ ਆਪਣੇ ਹਰਕ ਪਾਰਟੀ ਨੇ ਤੇ ਲਾਉਣੀ ਆ ਜੀ ਕੋਈ ਆਂਦਾ ਸੀ ਮੈਂ ਜਾਦਿਆਂ ਕੋਈ ਕੋਸ਼ਿਆਂ ਸਾਂਝਾ ਬਣ ਕੇ ਕੰਮ ਨਹੀਂ ਹੁੰਦੇ ਹੁੰਦੇ ਜਿੰਨਾ ਚਿਰ ਅਸੀਂ ਇਹ ਜਿਹੜਾ ਆਪਣਾ ਆਪ ਦੇ ਝੰਡੇ ਬੀਜਪੀ ਦੇ ਤੇ ਵੱਲੋਂ ਲੜ ਰਹੇ ਆ ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ ਬੀਜਪੀ ਦਾ ਨਾਂ ਆ ਬੀਜਪੀ ਕੰਮ ਕਰਦੀ ਆ ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲਗਿਲ ਨਹੀਂ ਹੁੰਦੇ ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ ਪਰਿਵਾਰ ਚ ਵੀ ਹੁੰਦੀਆਂ ਪਰ ਉਹਦੇ ਚ ਇਹ ਆ ਵੀ ਥੋੜਾ ਉਲਝਣਾ ਪਈਆਂ ਨੇ ਗਾਂ ਪਿਛਲੇ ਸਾਲ ਨਾਲੋਂ ਵੀ ਕਾਲਾ ਬਿਜਾਰੀ ਜ਼ਿਆਦਾ ਹੋਈ ਆ ਵੀ ਝੋਨੇ ਦੇ ਵਿੱਚ 500 ਤੱਕ 2000 2500 2300 ਤੱਕ ਰੇਟ 1500 ਨੋਂ ਦੇ ਰਹਿ ਗਏ ਆ ਜਦਕਿ ਪਿਛਲੀ ਵਾਰ 3500 ਤੋਂ ਸਟਾਰਟ ਹੀ ਇਹਨਾਂ ਨੂੰ ਗੱਲਾਂ ਨੂੰ ਲੈ ਕੇ ਸਾਰੇ ਲੋਕਾਂ ਨੇ ਇਹੀ ਪ੍ਰਾਲਾ ਕੀਤਾ ਵੀ ਪਿੰਡ ਨੂੰ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰ ਸਕਦਾ ਉਹੀ ਇਹਦੇ ਯੋਗ ਹੋਏਗਾ ਕਿਉਂਕਿ ਦੂਜਿਆਂ ਨੂੰ ਤੇ ਚੁੱਲਾ ਟੈਕਸ ਦੀ ਰਸੀਦ ਵੀ ਨਹੀਂ ਮਿਲਦੀ ਤੇ ਇਸ ਕਰਕੇ ਸਰਪੰਚੀ ਸਾਰਿਆਂ ਦੇ ਬਸ ਦੀ ਗੱਲ ਨਹੀਂ ਕੀ ਹੈਗੀ ਕਾगज ਭਰਨਾ ਉਹ ਤੇ ਫਿਰ ਉਹੀ ਹੈ ਨਾ ਵੀ ਜਿਹੜਾ ਪੰਜਾਬ ਸਰਕਾਰ ਉਹੀ ਪਿੰਡ ਸਰਕਾਰ ਦੂਜੇ ਦੀ ਕੋਈ ਨਹੀਂ ਕੱਲ ਬੋਲੀ 2 ਕਰੋੜ ਤੋਂ ਵੱਧ ਜਾਂਦੀ ਹੈ ਤੇ ਬੋਲੀ ਦਿਓਗੇ ਜਾਂ ਬਸ ਕਰੋਗੇ ਨਹੀਂ ਜੀ ਬਾਈ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤਾਂ ਫਿਰ ਉੱਥੋਂ ਤਾਂ ਵੀ ਜਾ ਸਕਦੇ ਆ ਜਿੰਨਾ ਵੀ ਤਾਂ ਸਾਨੂੰ ਜਾਣਾ ਕੋਈ ਆ ਲਿਮਟ ਨਹੀਂ ਸਾਡੀ ਜਿੱਥੋਂ ਤੱਕ ਵੀ ਕੋਈ ਪਹਚਾਏਗਾ ਉੱਥੋਂ ਤੱਕ ਇਹ ਜਿਹੜੇ ਇਹ ਜਿਹੜੇ ਪੈਸੇ ਫਿਰ ਕਿੱਥੇ ਵਰਤੇ ਜਾਣਗੇ ਮੰਨ ਲਓ ਜੇ ਇਹ ਪਿੰਡ ਦੀ ਕਮੇਟੀ ਬਣੂਗੀ 6 ਮੈਂਬਰੀ ਕਮੇਟੀ ਬਣੂਗੀ ਜਿੱਥੇ ਉਚਾਏਗੀ ਕੱਲ ਨੂੰ 6:00 10:00 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ ਮਤਲਬ ਹਲੇ ਤੱਕ ਸਰਵਸੰਮਤੀ ਕੋਈ ਨਹੀਂ ਹੋਈ ਹਾਂ ਜੀ ਹਾਂ ਜੇ ਫਾਈਨਲ ਕੱਲ ਦਾ ਟਾਈਮ ਹੈ 9:00 ਵਜੇ ਤੱਕ ਆਵਾਜ਼ ਢਿਕਣੀ ਆ ਉਸ ਤੋਂ ਬਾਅਦ ਹੀ ਹੋਏਗਾ ਜੋ ਕੁਝ ਹੋਵੇ ਪਿਛੇ ਜੋ ਭਗਵੰਤ ਮਾਨ ਦਾ ਬਿਆਨ ਹੈਗਾ 40 ਲੱਖ ਨਾਲ ਲਾਇਆ 40 ਲੱਖ ਲਾ ਕੇ 40 ਲੱਖ ਕਿਥੋਂ ਬੜਾ ਮੈਂ 1 ਰੁਪਿਆ ਨਹੀਂ ਖਾਂਦਣਾ ਕੀ ਇਹ ਤੁਹਾਡਾ ਸ਼ੌਂਕ ਹੈ ਅਸੀਂ ਬਾਹਰੋਂ ਲੈਣੀ ਹੀ ਨਹੀਂ ਹੁਣ ਮੰਤਰੀਆਂ ਕਿਸੇ ਨੇ 10 ਲੱਖ ਦੇ ਇੱਕ ਇੱਕ ਆਗਜ ਦੇ ਅਰਜਾ ਕਰਾਉਣੇ ਆ ਓਕੇ ਕਿਸੇ ਨੇ 5 ਲੱਖ ਦੇਣਾ ਤੇ ਦੋਹਾਂ ਨੂੰ ਆਪਸ ਵਿੱਚ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾ ਸਕਦੀ ਉਹ ਦੂਜੇ ਲਈ ਕੀ ਕਰ ਸਕਦੀ ਆ ਇਸ ਕਰਕੇ ਅਹੀਂ ਛੇਤੀ ਤੇ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਜੋ ਹੋਏਗਾ ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ ਹੋਰ ਦੇ ਸਕਨੇ ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ ਖੁੱਲੇ ਟਾਈਮ ਵਿੱਚ ਖੁੱਲਾ ਚੈਲੰਜ ਆ ਕੱਲ ਨੂੰ ਜੇ ਜਿਹੜੀ ਮੁਕੇਗੀ ਜਿਹਨੇੜੀ ਮੁਕੇਗੀ ਉਹਦੇ ਚਿਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ ਬੀਜੇਪੀ ਦਾ ਹੀ ਸਰਪੰਚ ਸਾਰਾ ਕੁਝ ਆਪਾਂ ਇੱਕ ਜੁਟ ਹੋ ਕੇ ਬਾਕੀ ਇੱਕ ਪਿੰਡ ਜਿੱਥੇ ਮਰਜੀ ਪੈਸੇ ਲਵਾ ਸਕਦੇ ਚਾਹ ਹੌਸਲਾ ਕਰਕੇ ਚਾਹ ਪੀ ਕੇ ਸਵੇਰ ਵਾਲੀ ਜਿਹੜੀ ਸੁਖਤੇ ਚਾਹ ਹੁੰਦੀ ਆ ਨੰਬਰ ਦੀ ਉਹ ਸਾਰਿਆਂ ਇਕੱਠਿਆਂ ਬੀਤੀ ਸੀ ਉਦੋਂ ਆਵਾਜ਼ ਆਉਂਦਾ ਕਿਸੇ ਮਾਰੀ ਮਾਰੀ ਗੁਰਦੁਆਰੇ ਵੀ ਇਹ ਹੋਏਗਾ ਉਹ ਹੋਏਗਾ ਉਦੋਂ ਤੋਂ ਗਰਮ ਹੁੰਦੀ ਹੁੰਦੀ ਜਿਵੇਂ ਉਹ ਦੀ ਲਛੀ ਪੁੱਤ ਨੂੰ ਸ਼ੇਰ ਬਣਾ ਦੇ ਪੱਕੀ ਗੱਲ ਜੀ ਆਹ ਸਮਝਣਾ ਥੋੜਾ ਜਦ ਮੈਂ ਆਪ ਹੀ ਬਣਾ ਨਹੀਂ ਮੁਰਕੇ ਮੈਂ ਕਾਹੇ ਛੜਦਾ ਮੈਂ ਮੇਰੇ ਕੋਲ ਪਹੁੰਚ ਨਹੀਂ ਜਾਂਦਾ ਹੁਣ ਤੂੰ ਹੀ ਜਾ ਗੁਰੂ ਘਰ ਦਾਸ ਰਿਆ ਪਹਿਲੀ ਬੋਲੀ ਫਿਰ ਕਿੰਨੀ ਸੀ ਤੇ ਸੀ ਪਹਿਲੀ 50 ਰੁਪਏ ਦੀ ਸੀ ਅੱਛਾ ਉਹਦੇ ਉਥੇ ਛੱਪੜ ਹਾਂਜੀ ਸਿੱਧੀ ਜਿਹੀ ਗੱਲ ਆ ਛੱਪੜ ਆ ਕੱਲਾ ਛੇਕ ਰਾਂ ਕੋਈ ਚੰਗਾ ਚੰਗਾ ਫਰੰਡ ਵੇਤ ਲਿਆ ਬਾਕੀ ਨਹੀਂ ਦਾ ਉਹਦੇ ਬਜਾਏ ਪੰਚਾਇਤ ਦੀ ਤਾਲੀ 8 ਕਿੱਲੇ ਵਿਰੋਧੀ ਧੜੇ ਨੂੰ ਆਈ ਆ ਉਹਨੇ ਲੈਣੇ ਹਾਂਜੀ ਇਹ ਆਖੀ ਜਦਾ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਣਾ ਮੈਂ ਪਾਣੀ ਪਾਉਣਾ ਪਾਣੀ ਪੁਣੀ ਨਹੀਂ ਪਾਉਂਦਾ ਪਾਣੀ ਅਠਾ ਕਿੱਲੇ ਸਾਡਾ ਪੰਚਾਇਤ ਚ ਪੈਂਦੇ ਆ ਇਹ ਤੇ ਕਿੰਨੇ ਦਾ ਕੋਈ ਨਹੀਂ ਆ ਗਾਂ ਪਿੰਡ ਤੋਂ ਵੰਡਿਆ ਸਾਰਾ ਉਹਦੀ ਗੱਲ ਕਰਕੇ ਤੇ ਉਹ ਕਹਿੜਦਾ ਮੇਰਾ ਉਹ 50 ਲੱਖ ਦਾ ਕਿੱਲਾ ਆ ਉਹ ਕਿੱਲੇ ਕਿੱਲੇ ਦੇ ਛੱਡੇ ਆਖੀ ਅੱਜ ਕਿੱਲੇ ਦੀ ਬੋਲੀ ਨਹੀਂ ਚੱਕ ਬੁੱਕ ਤੇ ਬੋਲੀ ਆ ਇਹਦਾ 50 ਲੱਖ ਦਾ ਸਾਡਾ 55 ਲੱਖ ਆ ਉਹ 55 ਲੱਖ ਦੀ ਆਵਾਜ਼ ਮੇਰੀ ਕੀ ਕਰਦਾਗਾ ਸਾਹਿਬ ਫੇਰ ਥੋੜੀ ਦੇਰ ਬਾਅਦ ਪੈ ਲੈ ਕੇ ਪੰਜ ਸਤੰਨਿਆਂ ਨੇ 60 ਲੱਖ ਦੀ ਕੀਤੀ ਮੈਂ ਕਿਹਾ ਹੁਣ ਅਜੇ ਤੱਕ ਨਹੀਂ ਦੇਈ ਆ 60 ਦੀ ਮੈਂ ਕਰਤੀ ਉਹ ਦੋ ਗਾਂ ਖਲੋਖ ਲਾ ਗਏ ਫਿਰ ਟਾਈਮ ਰੱਖਿਆ 1 ਵਜੇ ਦਾ 1:30 ਵਜੇ ਦਾ ਪਰ ਬੰਦੇ ਇੱਥੇ ਹੈ ਨਹੀਂ ਸੀ ਥੋੜੇ ਉਹਨਾਂ ਨੇ ਪੇਪਰ ਦੇਣ ਆਵਾਜ਼ ਕਿੱਧਰ ਗਏ ਸਾਰੇ ਲੀਡਰਾਂ ਨੂੰ ਭਜੇ ਫਿਰਦੇ ਤੇ ਕੱਲ ਦਾ ਟਾਈਮ ਰੱਖਿਆ 8-9 ਵਜੇ ਕਿੰਨੇ ਵਜੇ ਰੱਖਦੇ ਮੈਂ ਤਾਂ ਜ ਆਖਦੀ ਮੈਂ ਅਸਲਾ ਕਰ ਲੈ ਕੱਲ ਕੀ ਕਰਦੇ ਆ ਕੀ ਨਹੀਂ ਕਰਦੇ ਇੱਥੋਂ ਦੁਰਦੇ ਨਾਲ ਗਾਂ ਕਿ ਫਿਰ ਜ਼ੀਰੋ ਤੋਂ ਦੁਰਦੇ ਨੇ ਠੀਕ ਹੈ ਹਾਂ ਇਹ ਵੀ ਕੋਈ ਮਸਲਾ ਨਹੀਂ ਕਿਆਂ ਸਾਧ ਨੂੰ ਉਹ ਵੰਨੀਆਂ ਨਹੀਂ ਆ ਵੀ ਸੇਰੇ ਤੀਨੇ ਨੇ ਇਸ ਕਰਕੇ ਮੁਸ਼ਕਲਾਂ ਵੀ ਹੁੰਦੀਆਂ ਨੇ ਪੰਜਾਬ ਦਾ ਪੰਜਾਬ ਦਾ ਪਹਿਲਾ ਪਿੰਡ ਹੈ ਜਿਹੜਾ ਐਡਾ ਵੱਡਾ ਤੁਸੀਂ ਦਿਲ ਕਟਿਆ 2 ਕਰੋੜ ਦਾ 2 ਕਰੋੜ ਰੁਪਏ ਉਸੇ ਆਉਂਦਾ ਕੈਸ਼ ਲਓਗੇ ਕਿ ਚੈੱਕ ਰਾਹੀਂ ਲਓ ਜਿਵੇਂ ਦਾ ਝੋਨਾ ਵਟਾਂਗ ਦੇਈ ਜਾਵਾਂਗੇ ਅਹੀਂ ਸਰਕਾਰ ਦੇ ਖਾਤੇ ਪਾਈ ਜਣੇ ਆਣੇ ਉਥੋਂ ਪੰਚਾਇਤਾਂ ਹੀ ਜਣੇ ਠੀਕ ਹੈ ਉਹ ਇਨ ਚੈੱਕ ਧੰਨਵਾਦ ਜਾਣ ਕੇ ਚੈੱਕ ਪੇਮੈਂਟ ਚੈੱਕ ਹੀ ਜਊ ਸਾਨੂੰ ਬਹੁਤ ਵਧੀਆ ਲੱਗਿਆ ਭਾਜੀ ਬੜਾ ਵੱਡਾ ਕੀ ਖੇਲ ਹੁੰਦਾ ਇਹਨਾਂ ਨੇ ਕਿ ਸਾਡਾ ਕੁਝ ਨਾ ਕੁਝ ਕਰ ਕੋ ਸਾਰੀਆਂ ਸਰਕਾਰਾਂ ਤੁਹਾਨੂੰ ਖਾਈ ਜਾ ਰਹੀਆਂ ਇਹਨਾਂ ਮਨ ਚ ਸੌਂ ਗਾਗੇ ਅਸੀਂ ਪਿੰਡ ਦਾ ਕੁਝ ਕਰਕੇ ਕਰਕੇ ਵਿਖਾਉਣ ਬੜਾ ਵੱਡਾ ਪ੍ਰਾਲਾ ਅਸੀਂ ਪਾਰਟੀਆਂ ਨੂੰ ਸਾਫ ਕਰਨ ਨੂੰ ਇਹ ਤਾਂ ਸਾਡੀ ਲੋ ਪਿੰਨ ਖੜੇ ਹੋਵਾਂਗੇ ਬਹੁਤ ਵਧੀਆ ਪੱਜਣਾਂ ਦਾ ਬਹੁਤ ਵਧੀਆ ਜਿਸ پارٹی ਹੁਣ ਲਾਉਂਦੀ ਆ ਤੁਹਾਡੀ ਤੇ ਇਹਨਾਂ ਨੂੰ ਹੋਰ ਵੀ ਕੋਈ ਮਾਨ ਸਨਮਾਨ ਹਾਂਜੀ ਹਾਂਜੀ ਮਿਲੇਗਾ ਜੀ ਮਿਲੇਗਾ ਬਹੁਤ ਮਾਨ ਸਨਮਾਨ ਮਿਲੇਗਾ ਆਪਾਂ ਪਾਰਟੀ ਨੂੰ ਅੱਜ ਵੀ ਲੱਗੇ ਗੱਲ ਕਰਨ ਗੱਲ ਕਰਕੇ ਇਹਨਾਂ ਨੂੰ ਹੌਂਸਲਾ ਬਜਾਈ ਕਰਾਂਗੇ ਇਹਨਾਂ ਨੂੰ ਸਾਬਾ ਜਮਾ ਕੇ ਬੜਾ ਵਧੀਆ ਭਰਾ ਲਾਗੇ ਨਾ ਪਿੰਡ ਤੋਂ ਸੌਗੇ ਸਾਡੇ ਪਿੰਡ ਦਾ ਕੁਝ ਨਿਕ ਹੋ ਸਕੇ ਸਾਰੀਆਂ ਸਰਕਾਰਾਂ ਕਹਿੰਦੇ ਵੀਰੋਣ ਕਿ ਆਪਾਂ ਵੇਖਿਆ ਗਲੀਆਂ ਤੋਂ ਬਹੁਤ ਮਾਰਾ ਹਾਲਿਆ ਜਿਹੜਾ ਸਰਪੰਚ ਬੰਦਾ ਪਿੰਡ ਦਾ ਖਾਈ ਜਾ ਰਿਹਾ ਇਹ ਤੇ ਮਨ ਚ ਜਜਬਾ ਵਾ ਆਪਾਂ ਕੁਝ ਨਾ ਕੁਝ ਕਰਕੇ ਵਿਖਾਈਏ ਬਹੁਤ ਵਧੀਆ ਜਜਬਾ ਸਾਡੀ ਜੀਪੇ ਤੋਂ ਪਿੰਡਾਂ ਜਿੰਨੇ ਵੜਦੇ ਨੇ ਪਰ ਤੁਹਾਡੇ ਇਹਨਾਂ ਨੇ ਨੁਮਾਇੰਦਿਆਂ ਨੇ 2 ਕਰੋੜ ਰੁਪਏ ਦੀ ਪੂਲੀ ਬੋਲੀ ਦੇ ਦਿੱਤੀ ਸਾਡੇ ਸਾਡੇ ਕਿਸਾਨ ਅਸੀਂ ਇਹ ਵੀ ਕਿਸਾਨ ਭਾਜੀ ਨੇ ਆਪਾਂ ਵੀ ਕਿਸਾਨ ਭਰਾਵਾ ਇਹਨਾਂ ਨੂੰ ਪਤਾ ਕਿਸਾਨੀ ਕੀ ਹੁੰਦੀ ਹੈ ਇਹ ਕਿਸਾਨ ਦੇ ਪੁੱਤ ਨੇ ਤੇ ਕੋਈ ਇਹੋ ਜਿਹੀ ਗੱਲ ਨਹੀਂ ਜਿਹੜੀ ਵਿਰੋਧੀ ਪਾਰਟੀਆਂ ਉਹ ਬੰਦਾ ਖੜੇ ਕਰਦੀਆਂ ਸਾਡੇ ਕਿਸਾਨ ਭਰਾ ਸਾਡੇ ਮੋਦੀ ਜੀ ਨਾਲ ਹੀ ਆ ਇਹਨਾਂ ਦੇ ਮਸਲੇ ਜਲਦੀ ਹੱਲ ਹੋ ਜਣੇ ਆ